ਜਿਹੜੇ ਨਸ਼ੇ ਦੇ ਵਪਾਰੀ, ਜਿਨ੍ਹਾਂ ਨੇ ਪੰਜਾਬ ਦੀ ਜਵਾਨੀ ਨੂੰ ਘੁਣ ਵਾਂਗੂ, ਸਿਉਂਕ ਵਾਂਗੂ ਖਾ ਗਏ, ਜਿਨ੍ਹਾਂ ਨੇ ਲੋਕਾਂ ਦੇ ਘਰਾਂ 'ਚ ਚਿੱਟੇ ਦੇ ਸੱਥਰ ਵਿਛਾਤੇ, ਸਾਡੀਆਂ ਲੱਖਾਂ ਧੀਆਂ ਭੈਣਾਂ ਦੀਆਂ ਰੰਗਲੀਆਂ ਚੁੰਨੀਆਂ ਦੇ ਰੰਗ ਚਿੱਟੇ ਕਰਤੇ, ਕਿਹੜੇ ਪਾਸੇ ਨੂੰ ਸਾਡੇ ਪੰਜਾਬ ਨੂੰ ਲੈ ਗਏ, ਉਹਨਾਂ ਨੂੰ ਸਜ਼ਾ ਤਾਂ ਮਿਲੂਗੀ, ਜਿੱਡੇ ਮਰਜ਼ੀ ਵੱਡੇ ਹੋਣ, ਜਿੱਡੀਆਂ ਮਰਜ਼ੀ ਸਿਫਾਰਸ਼ਾਂ ਹੋਣ।
ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਹੁਣ ਤੱਕ ਪੁਲਿਸ ਵੱਲੋਂ ਸੋਲਾਂ ਹਜ਼ਾਰ ਦੋ ਸੌ ਚਾਲੀ ਐਫ ਆਈ ਆਰ ਦਰਜ ਕੀਤੀਆਂ ਗਈਆਂ ਹਨ। ਪੱਚੀ ਹਜ਼ਾਰ ਚਾਰ ਸੌ ਵੀਹ ਨਸ਼ਾ ਤਸਕਰ ਗ੍ਰਿਫਤਾਰ ਕੀਤੇ ਗਏ ਹਨ ਅਤੇ ਕਰੋੜਾਂ ਦੀ ਡਰੱਗ ਮਨੀ ਵੀ ਜ਼ਬਤ ਕੀਤੀ ਗਈ ਹੈ। ਪੁਲਿਸ ਨਸ਼ਾ ਤਸਕਰਾਂ ਦੇ ਘਰਾਂ ਤੇ ਬੁਲਡੋਜ਼ਰ ਚਲਾ ਰਹੀ ਹੈ ਤੇ ਨਸ਼ੇ ਦੇ ਕਾਰੋਬਾਰ ਨਾਲ ਜੋੜੀ ਜਾਇਦਾਦ ਨੂੰ ਤਬਾਹ ਕੀਤਾ ਜਾ ਰਿਹਾ ਹੈ।
ਜਿਹੜੇ ਇਹੋ ਜਿਹੇ ਸਮਗਲਿੰਗ ਕਰਨ ਵਾਲੇ ਬੰਦੇ ਨੇ, ਉਹਨਾਂ ਨੂੰ ਇੱਕ ਸੁਨੇਹਾ ਦੇਣਾ ਚਾਹੁੰਦੇ ਹਾਂ ਵੀ ਉਹਨਾਂ ਵਾਸਤੇ ਦੋ ਹੀ ਥਾਂ ਨੇ, ਜਾਂ ਤੇ ਉਹ ਮੁੱਖ ਧਾਰਾ ਸ਼ਾਮਲ ਹੋ ਕੇ ਚੰਗੇ ਕੰਮ ਕਰਨ ਲੱਗ ਜਾਣ, ਆਮ ਸਮਾਜ ਦੇ ਵਿੱਚ ਆਪਣਾ ਜੀਵਨ ਬਤੀਤ ਕਰਨ। ਅਗਰ ਉਹ ਸਮਗਲਿੰਗ ਕਰਨਗੇ ਤੇ ਇਹੋ ਜਿਹਾ ਕੰਮ ਜਿਹੜਾ ਨਸ਼ਿਆਂ ਦਾ ਕੰਮ ਕਾਰੋਬਾਰ ਕਰਨਗੇ ਤੇ ਉਹਨਾਂ ਦੇ ਨਾਲ ਇਹੋ ਜਿਹੀਆਂ ਸਖਤ ਕਾਰਵਾਈਆਂ ਜਿਹੜੀਆਂ ਸਮੇਂ-ਸਮੇਂ ਤੇ ਹੁੰਦੀਆਂ ਹੀ ਰਹਿਣਗੀਆਂ।
ਜਿਹੜੇ ਇਲਾਕਿਆਂ ਦਾ ਪਤਾ ਸੀ ਕਿ ਇੱਥੇ ਨਸ਼ਾ ਵਿਕਦਾ ਹੈ, ਉੱਥੇ ਤਲਾਸ਼ੀਆਂ ਲੈ ਕੇ ਅਭਿਆਨ ਸ਼ੁਰੂ ਕਰ ਰਿਹਾ ਸੀ। ਜੇ ਪੰਜਾਬ ਪੁਲਿਸ ਆਪਣੀ ਆਈ ਤੇ ਆ ਜੇ, ਕੋਈ ਐਸਾ ਜੁਰਮ ਨਹੀਂ ਹੈਗਾ ਜਿਹਨੂੰ ਖਤਮ ਨਾ ਕਰ ਸਕੇ।
ਅ, ਇਹ Shami Jalandhari ਜੀ ਦੀ ਕਿਤਾਬ ਹੈ। ਇੱਕ ਪ੍ਰਵਾਸੀ ਕਵੀ ਨੇ ਜਿਹੜੇ ਕਿ ਹੁਣ ਆਸਟ੍ਰੇਲੀਆ ਰਹਿ ਰਹੇ ਨੇ, ਉਹਨਾਂ ਦੀ ਕਿਤਾਬ ਹੈ ਉਹ ਪਹਿਲੀ ਮੁਹੱਬਤ। ਔਰ ਇਸ ਕਿਤਾਬ ਦੀ ਅੱਜ ਇੱਥੇ ਅ, ਲੋਕ ਅਰਪਣ ਸੀ, ਰਿਲੀਜ਼ਿੰਗ ਸੀ। ਉਹ ਆਪ ਤਾਂ ਅੱਜ ਇੱਥੇ ਪਹੁੰਚ ਨਹੀਂ ਸਕੇ, ਲੇਕਿਨ ਉਹਨਾਂ ਦੇ ਦੋਸਤਾਂ ਤੇ ਮਿੱਤਰਾਂ ਨੇ ਰਲ ਕੇ ਇਹ ਕਿਤਾਬ ਇੱਥੇ ਰਿਲੀਜ਼ ਕੀਤੀ ਹੈ। ਔਰ ਬਹੁਤ ਦੇਰ ਬਾਅਦ ਪੰਜਾਬੀ ਦੇ ਵਿੱਚ ਇੱਕ ਰੋਮਾਂਟਿਕ ਕਿਸਮ ਦੀ, ਵਧੀਆ ਸਾਹਿਤਿਕ ਕਿਸਮ ਦੀ ਅ, ਕਵਿਤਾ ਪੜ੍ਹਨ ਨੂੰ ਮਿਲੀ ਹੈ। ਅਮ ਕੈਫੇ ਵਰਲਡ ਬਠਿੰਡਾ ਵਾਲਿਆਂ ਨੇ ਇਸ ਨੂੰ ਪ੍ਰਕਾਸ਼ਿਤ ਕੀਤਾ ਔਰ ਦੇਰ ਬਾਅਦ ਮੈਨੂੰ ਲੱਗਦਾ ਕਿ ਇਸ ਤਰੀਕੇ ਦੀ ਸ਼ਾਇਰੀ ਪੰਜਾਬੀ ਦੇ ਵਿੱਚ ਆਈ ਹੈ। ਅਮ ਮੈਂ ਇਹਦਾ ਸਵਾਗਤ ਕਰਦਾ। ਅ, ਮੇਰਾ ਨਾਮ ਪਾਲੀ ਭੁਪਿੰਦਰ ਸਿੰਘ ਹੈ। ਮੈਂ ਪੰਜਾਬੀ ਨਾਟਕਕਾਰ ਹਾਂ, ਫਿਲਮਾਂ ਦੇ ਵਿੱਚ ਵੀ ਸਰਗਰਮ ਹਾਂ ਔਰ ਅੱਜ ਕੱਲ੍ਹ punjab ਯੂਨੀਵਰਸਿਟੀ ਦੇ ਵਿੱਚ ਮੈਂ ਪੰਜਾਬੀ ਦਾ ਟੀਚਰ ਵੀ ਹਾਂ। ਦੇਖੋ, ਬਹੁਤੀ ਕਵਿਤਾ ਜਿਹੜੀ ਹੈ ਮੁਹੱਬਤ ਦੀ ਕਵਿਤਾ, ਜਿਹਦੀ ਕਿ ਪੰਜਾਬੀ 'ਚ ਵੱਡੀ ਘਾਟ ਹੈ। ਸ਼ਿਵ ਕੁਮਾਰ ਬਟਾਲਵੀ ਤੋਂ ਬਾਅਦ ਸਾਨੂੰ ਇਸ ਤਰੀਕੇ ਦੀ ਕਵਿਤਾ ਮਿਲੀ ਨਹੀਂ। ਅਮ ਸਾਨੂੰ ਇੱਦਾਂ ਲੱਗਦਾ ਕਿ ਜਿਵੇਂ ਪੰਜਾਬੀ ਦੀ ਬਹੁਤੀ ਕਵਿਤਾ ਜਿਹੜੀ ਹੈ ਉਹ ਪੰਜਾਬੀ ਦਾ ਸਾਹਿਤ ਸਾਰੇ ਦਾ ਸਾਰਾ ਜਾਂ ਉਹ ਕਿਸਾਨੀ ਸਮੱਸਿਆਵਾਂ ਨੂੰ ਦੁਆਲੇ ਅ, ਫਸਿਆ ਹੋਇਆ, ਨਾਰੀ ਸਮੱਸਿਆਵਾਂ, ਨਾਰੀ ਸਰੋਕਾਰਾਂ ਬਾਰੇ ਗੱਲ ਹੋ ਜਾਂਦੀ ਹੈ, ਦਲਿਤਾਂ ਬਾਰੇ ਗੱਲ ਹੋ ਜਾਂਦੀ ਹੈ, ਲੇਕਿਨ ਔਰਤ ਮਰਦ ਦੇ ਰਿਸ਼ਤੇ ਜਿਹੜੇ ਨੇ ਉਹਦੇ ਬਾਰੇ ਗੱਲ ਬਹੁਤ ਘੱਟ ਹੋ ਰਹੀ ਹੈ। ਖਾਸ ਤੌਰ 'ਤੇ ਅ, ਔਰਤ ਮਰਦ ਦੇ ਪਿਆਰ ਸੰਬੰਧ, ਉਹਨਾਂ ਦੀਆਂ ਕਾਮ ਗੁੰਝਲਾਂ, ਉਹਨਾਂ ਦੀਆਂ ਤ੍ਰਿਪਤੀਆਂ, ਖੁਆਇਸ਼ਾਂ, ਕਾਮਨਾਵਾਂ, ਇਹ ਸਾਰੀਆਂ ਚੀਜ਼ਾਂ ਪੰਜਾਬੀ ਸਾਹਿਤ 'ਚੋਂ ਬਹੁਤ ਵੱਡੇ ਪੱਧਰ 'ਤੇ ਮਿਸਿੰਗ ਹੈ। ਔਰ ਇਹ ਇੱਦਾਂ ਕਹੋ ਕਿ ਇੱਕ ਪੂਰਾ ਸੁਹਜਾਤਮਕ, ਪੂਰੇ ਦਾ ਪੂਰਾ ਐਸਥੈਟੀਕਲ ਇੱਕ ਫੈਕਟਰ ਹੈ ਜਿਹੜਾ ਕਿ ਪੰਜਾਬੀ ਸਾਹਿਤ ਵਿੱਚੋਂ ਗਾਇਬ ਹੈ। ਜੇ ਇਹ ਵੀ ਕਾਰਨ ਹੈ ਕਿ ਪੰਜਾਬੀ ਜਿਹੜਾ ਸਾਹਿਤ ਹੈ ਪਾਠਕ ਨਾਲੋਂ ਟੁੱਟਿਆ ਹੋਇਆ, ਪੰਜਾਬੀ ਦਾ ਪਾਠਕ ਪੰਜਾਬੀ ਸਾਹਿਤ ਨੂੰ ਪੜ੍ਹਦਾ ਨਹੀਂ, ਲੇਕਿਨ ਇਹ ਇਹੋ ਜਿਹੀ ਕਵਿਤਾ ਜਾਂ ਇਹ ਕਿਤਾਬ ਇੱਕ ਮੁੱਲਵਾਨ ਕਿਤਾਬ ਹੈ। ਇਸ ਮਾਮਲੇ ਦੇ ਵਿੱਚ ਇਹ ਜ਼ਰੂਰ ਕੰਮ ਕਰੇਗੀ, ਲੋਕ ਇਸ ਨੂੰ ਲਾਈਕ ਕਰਨਗੇ। ਮੈਂ ਬੇਸਿਕਲੀ ਨਾਟਕਕਾਰ ਹਾਂ, ਸੋ ਮੈਂ ਪੰਜਾਬੀ ਸਾਹਿਤ ਨਾਲ ਜੁੜ ਕੇ ਹੀ ਗੱਲ ਕਰ ਸਕਦਾ ਕਿ ਪੰਜਾਬੀ ਦਾ ਸਾਹਿਤ ਜਿਹੜਾ ਹੈ ਕਾਫੀ ਅਮੀਰ ਹੈ, ਸਾਡਾ ਵਿਰਸਾ ਬਹੁਤ ਤਾਕਤਵਰ ਹੈ। ਪਿਛਲੇ ਕੋਈ ਦਸ ਵੀਹ ਸਾਲਾਂ ਤੋਂ ਅਸੀਂ ਥੋੜ੍ਹਾ ਜਿਹਾ ਪਾਠਕ ਤੋਂ ਜਾਂ ਵੀਹ ਪੱਚੀ ਸਾਲਾਂ ਤੋਂ ਪਾਠਕ ਤੋਂ ਥੋੜ੍ਹਾ ਜਿਹਾ ਦੂਰ ਚਲੇ ਗਏ ਹਾਂ, ਬਹੁਤ ਜ਼ਿਆਦਾ ਵਿਦਵਾਨ ਬਣਨ ਦੇ ਚੱਕਰ ਦੇ ਵਿੱਚ, ਅਤੇ ਸਾਨੂੰ ਥੋੜ੍ਹਾ ਜਿਹਾ ਸਰਲ ਕਿਸਮ ਦਾ ਸਾਹਿਤ ਵੀ ਚਾਹੀਦਾ ਜਿਹੜਾ ਸੁਹਜਾਤਮਕ ਤੌਰ 'ਤੇ ਬਹੁਤ ਅਮੀਰ ਹੋਵੇ ਅਤੇ ਪਾਠਕਾਂ ਨੂੰ ਆਪਣੇ ਵੱਲ ਖਿੱਚ ਸਕੇ। ਇਹੀ ਕਿ ਮੇਰੀ ਬੇਨਤੀ ਹੈ ਪੰਜਾਬੀ ਪਾਠਕਾਂ ਨੂੰ, ਪੰਜਾਬੀ ਲੋਕਾਂ ਨੂੰ ਕਿ ਉਹ ਕਿਤਾਬਾਂ ਵੱਲ ਝੁਕੇ ਰਹਿਣ, ਕਿਤਾਬਾਂ ਪੜ੍ਹਦੇ ਰਹਿਣ। ਕਿਤਾਬਾਂ ਤੋਂ ਟੁੱਟ ਕੇ ਬੌਧਿਕ ਕੰਦਾ ਕੰਗਾਲੀ ਜਿਹੜੀ ਹੈਗੀ ਸਾਨੂੰ ਘੇਰ ਲੂਗੀ ਔਰ ਕਿਸੇ ਹੱਦ ਤੱਕ ਘੇਰ ਵੀ ਚੁੱਕੀ ਹੈ। ਸੋਸ਼ਲ ਮੀਡੀਆ ਉੱਪਰ ਅਸੀਂ ਪੰਜਾਬੀ ਆਪਣਾ ਬਹੁਤ ਜਲੂਸ ਕੱਢਦੇ ਹਾਂ, ਤਾਂ ਮੈਨੂੰ ਲੱਗਦਾ ਕਿ ਉਹਨਾਂ ਨੂੰ ਕਿਤਾਬਾਂ ਨਾਲ ਜੁੜੇ ਰਹਿਣਾ ਚਾਹੀਦਾ। ਇਹ Shami_Jalandhari ਜੀ ਦੀ ਕਿਤਾਬ ਹੈ। ਇੱਕ ਪ੍ਰਵਾਸੀ ਕਵੀ ਨੇ ਜਿਹੜੇ ਕਿ ਹੁਣ ਆਸਟ੍ਰੇਲੀਆ ਰਹਿ ਰਹੇ ਨੇ, ਉਹਨਾਂ ਦੀ ਕਿਤਾਬ ਹੈ ਉਹ ਪਹਿਲੀ ਮੁਹੱਬਤ। ਔਰ ਇਸ ਕਿਤਾਬ ਦੀ ਅੱਜ ਇੱਥੇ ਲੋਕ ਅਰਪਣ ਸੀ, ਰਿਲੀਜ਼ਿੰਗ ਸੀ। ਉਹ ਆਪ ਤਾਂ ਅੱਜ ਇੱਥੇ ਪਹੁੰਚ ਨਹੀਂ ਸਕੇ, ਲੇਕਿਨ ਉਹਨਾਂ ਦੇ ਦੋਸਤਾਂ ਅਤੇ ਮਿੱਤਰਾਂ ਨੇ ਰਲ ਕੇ ਇਹ ਕਿਤਾਬ ਇੱਥੇ ਰਿਲੀਜ਼ ਕੀਤੀ ਹੈ। ਔਰ ਬਹੁਤ ਦੇਰ ਬਾਅਦ ਪੰਜਾਬੀ ਦੇ ਵਿੱਚ ਇੱਕ ਰੋਮਾਂਟਿਕ ਕਿਸਮ ਦੀ, ਵਧੀਆ ਸਾਹਿਤਿਕ ਕਿਸਮ ਦੀ ਕਵਿਤਾ ਪੜ੍ਹਨ ਨੂੰ ਮਿਲੀ ਹੈ। ਕੈਫੇ ਵਰਡ ਬਠਿੰਡਾ ਵਾਲਿਆਂ ਨੇ ਇਸ ਨੂੰ ਪ੍ਰਕਾਸ਼ਿਤ ਕੀਤਾ ਔਰ ਦੇਰ ਬਾਅਦ ਮੈਨੂੰ ਲੱਗਦਾ ਕਿ ਇਸ ਤਰੀਕੇ ਦੀ ਸ਼ਾਇਰੀ ਪੰਜਾਬੀ ਦੇ ਵਿੱਚ ਆਈ ਹੈ। ਮੈਂ ਇਹਦਾ ਸਵਾਗਤ ਕਰਦਾ। ਮੇਰਾ ਨਾਮ ਪਾਲੀ ਭੁਪਿੰਦਰ ਸਿੰਘ ਹੈ, ਮੈਂ ਪੰਜਾਬੀ ਨਾਟਕਕਾਰ ਹਾਂ, ਫਿਲਮਾਂ ਦੇ ਵਿੱਚ ਵੀ ਸਰਗਰਮ ਹਾਂ ਔਰ ਅੱਜ ਕੱਲ੍ਹ ਪੰਜਾਬ ਯੂਨੀਵਰਸਿਟੀ ਦੇ ਵਿੱਚ ਮੈਂ ਪੰਜਾਬੀ ਦਾ ਟੀਚਰ ਵੀ ਹਾਂ। ਦੇਖੋ, ਬਹੁਤੀ ਕਵਿਤਾ ਜਿਹੜੀ ਹੈ ਮੁਹੱਬਤ ਦੀ ਕਵਿਤਾ, ਜਿਹਦੀ ਕਿ ਪੰਜਾਬੀ 'ਚ ਵੱਡੀ ਘਾਟ ਹੈ। ਸ਼ਿਵ ਕੁਮਾਰ ਬਟਾਲਵੀ ਤੋਂ ਬਾਅਦ ਸਾਨੂੰ ਇਸ ਤਰੀਕੇ ਦੀ ਕਵਿਤਾ ਮਿਲੀ ਨਹੀਂ। ਸਾਨੂੰ ਇੱਦਾਂ ਲੱਗਦਾ ਕਿ ਜਿਵੇਂ ਪੰਜਾਬੀ ਦੀ ਬਹੁਤੀ ਕਵਿਤਾ ਜਿਹੜੀ ਹੈ ਉਹ ਪੰਜਾਬੀ ਦਾ ਸਾਹਿਤ ਸਾਰੇ ਦਾ ਸਾਰਾ ਜਾਂ ਉਹ ਕਿਸਾਨੀ ਸਮੱਸਿਆਵਾਂ ਨੂੰ ਦੁਆਲੇ ਫਸਿਆ ਹੋਇਆ, ਨਾਰੀ ਸਮੱਸਿਆਵਾਂ, ਨਾਰੀ ਸਰੋਕਾਰਾਂ ਬਾਰੇ ਗੱਲ ਹੋ ਜਾਂਦੀ ਹੈ, ਦਲਿਤਾਂ ਬਾਰੇ ਗੱਲ ਹੋ ਜਾਂਦੀ ਹੈ, ਲੇਕਿਨ ਔਰਤ ਮਰਦ ਦੇ ਰਿਸ਼ਤੇ ਜਿਹੜੇ ਨੇ ਉਹਦੇ ਬਾਰੇ ਗੱਲ ਬਹੁਤ ਘੱਟ ਹੋ ਰਹੀ ਹੈ। ਖਾਸ ਤੌਰ 'ਤੇ ਔਰਤ ਮਰਦ ਦੇ ਪਿਆਰ ਸੰਬੰਧ, ਉਹਨਾਂ ਦੀਆਂ ਕਾਮ ਗੁੰਝਲਾਂ, ਉਹਨਾਂ ਦੀਆਂ ਤ੍ਰਿਪਤੀਆਂ, ਖੁਆਇਸ਼ਾਂ, ਕਾਮਨਾਵਾਂ, ਇਹ ਸਾਰੀਆਂ ਚੀਜ਼ਾਂ ਪੰਜਾਬੀ ਸਾਹਿਤ 'ਚੋਂ ਬਹੁਤ ਵੱਡੇ ਪੱਧਰ 'ਤੇ ਮਿਸਿੰਗ ਹੈ। ਔਰ ਇਹ ਇੱਦਾਂ ਕਹੋ ਕਿ ਇੱਕ ਪੂਰਾ ਸੁਹਜਾਤਮਕ, ਪੂਰੇ ਦਾ ਪੂਰਾ ਐਸਥੈਟੀਕਲ ਇੱਕ ਫੈਕਟਰ ਹੈ ਜਿਹੜਾ ਕਿ ਪੰਜਾਬੀ ਸਾਹਿਤ ਵਿੱਚੋਂ ਗਾਇਬ ਹੈ। ਜੇ ਇਹ ਵੀ ਕਾਰਨ ਹੈ ਕਿ ਪੰਜਾਬੀ ਜਿਹੜਾ ਸਾਹਿਤ ਹੈ ਪਾਠਕ ਨਾਲੋਂ ਟੁੱਟਿਆ ਹੋਇਆ, ਪੰਜਾਬੀ ਦਾ ਪਾਠਕ ਪੰਜਾਬੀ ਸਾਹਿਤ ਨੂੰ ਪੜ੍ਹਦਾ ਨਹੀਂ, ਲੇਕਿਨ ਇਹ ਇਹੋ ਜਿਹੀ ਕਵਿਤਾ ਜਾਂ ਇਹ ਕਿਤਾਬ ਇੱਕ ਮੁੱਲਵਾਨ ਕਿਤਾਬ ਹੈ। ਇਸ ਮਾਮਲੇ ਦੇ ਵਿੱਚ ਇਹ ਜ਼ਰੂਰ ਕੰਮ ਕਰੇਗੀ, ਲੋਕ ਇਸ ਨੂੰ ਲਾਈਕ ਕਰਨਗੇ। ਮੈਂ ਬੇਸਿਕਲੀ ਨਾਟਕਕਾਰ ਹਾਂ, ਸੋ ਮੈਂ ਪੰਜਾਬੀ ਸਾਹਿਤ ਨਾਲ ਜੁੜ ਕੇ ਹੀ ਗੱਲ ਕਰ ਸਕਦਾ ਕਿ ਪੰਜਾਬੀ ਦਾ ਸਾਹਿਤ ਜਿਹੜਾ ਹੈ ਕਾਫੀ ਅਮੀਰ ਹੈ, ਸਾਡਾ ਵਿਰਸਾ ਬਹੁਤ ਤਾਕਤਵਰ ਹੈ। ਪਿਛਲੇ ਕੋਈ ਦਸ ਵੀਹ ਸਾਲਾਂ ਤੋਂ ਅਸੀਂ ਥੋੜ੍ਹਾ ਜਿਹਾ ਪਾਠਕ ਤੋਂ ਜਾਂ ਵੀਹ ਪੱਚੀ ਸਾਲਾਂ ਤੋਂ ਪਾਠਕ ਤੋਂ ਥੋੜ੍ਹਾ ਜਿਹਾ ਦੂਰ ਚਲੇ ਗਏ ਹਾਂ, ਬਹੁਤ ਜ਼ਿਆਦਾ ਵਿਦਵਾਨ ਬਣਨ ਦੇ ਚੱਕਰ ਦੇ ਵਿੱਚ, ਅਤੇ ਸਾਨੂੰ ਥੋੜ੍ਹਾ ਜਿਹਾ ਸਰਲ ਕਿਸਮ ਦਾ ਸਾਹਿਤ ਵੀ ਚਾਹੀਦਾ ਜਿਹੜਾ ਸੁਹਜਾਤਮਕ ਤੌਰ 'ਤੇ ਬਹੁਤ ਅਮੀਰ ਹੋਵੇ ਅਤੇ ਪਾਠਕਾਂ ਨੂੰ ਆਪਣੇ ਵੱਲ ਖਿੱਚ ਸਕੇ।
ਇਹੀ ਕਿ ਮੇਰੀ ਬੇਨਤੀ ਹੈ ਪੰਜਾਬੀ ਪਾਠਕਾਂ ਨੂੰ, ਪੰਜਾਬੀ ਲੋਕਾਂ ਨੂੰ ਕਿ ਉਹ ਕਿਤਾਬਾਂ ਵੱਲ ਝੁਕੇ ਰਹਿਣ, ਕਿਤਾਬਾਂ ਪੜ੍ਹਦੇ ਰਹਿਣ। ਕਿਤਾਬਾਂ ਤੋਂ ਟੁੱਟ ਕੇ ਬੌਧਿਕ ਕੰਦਾ ਕੰਗਾਲੀ ਜਿਹੜੀ ਹੈਗੀ ਸਾਨੂੰ ਘੇਰ ਲੂਗੀ ਔਰ ਕਿਸੇ ਹੱਦ ਤੱਕ ਘੇਰ ਵੀ ਚੁੱਕੀ ਹੈ। ਸੋਸ਼ਲ ਮੀਡੀਆ ਉੱਪਰ ਅਸੀਂ ਪੰਜਾਬੀ ਆਪਣਾ ਬਹੁਤ ਜਲੂਸ ਕੱਢਦੇ ਹਾਂ, ਤਾਂ ਮੈਨੂੰ ਲੱਗਦਾ ਕਿ ਉਹਨਾਂ ਨੂੰ ਕਿਤਾਬਾਂ ਨਾਲ ਜੁੜੇ ਰਹਿਣਾ ਚਾਹੀਦਾ। ਇਹ Shami_Jalandhari ਜੀ ਦੀ ਕਿਤਾਬ ਹੈ। ਇੱਕ ਪ੍ਰਵਾਸੀ ਕਵੀ ਨੇ ਜਿਹੜੇ ਕਿ ਹੁਣ ਆਸਟ੍ਰੇਲੀਆ ਰਹਿ ਰਹੇ ਨੇ, ਉਹਨਾਂ ਦੀ ਕਿਤਾਬ ਹੈ ਉਹ ਪਹਿਲੀ ਮੁਹੱਬਤ। ਔਰ ਇਸ ਕਿਤਾਬ ਦੀ ਅੱਜ ਇੱਥੇ ਲੋਕ ਅਰਪਣ ਸੀ, ਰਿਲੀਜ਼ਿੰਗ ਸੀ। ਉਹ ਆਪ ਤਾਂ ਅੱਜ ਇੱਥੇ ਪਹੁੰਚ ਨਹੀਂ ਸਕੇ, ਲੇਕਿਨ ਉਹਨਾਂ ਦੇ ਦੋਸਤਾਂ ਅਤੇ ਮਿੱਤਰਾਂ ਨੇ ਰਲ ਕੇ ਇਹ ਕਿਤਾਬ ਇੱਥੇ ਰਿਲੀਜ਼ ਕੀਤੀ ਹੈ। ਔਰ ਬਹੁਤ ਦੇਰ ਬਾਅਦ ਪੰਜਾਬੀ ਦੇ ਵਿੱਚ ਇੱਕ ਰੋਮਾਂਟਿਕ ਕਿਸਮ ਦੀ, ਵਧੀਆ ਸਾਹਿਤਿਕ ਕਿਸਮ ਦੀ ਕਵਿਤਾ ਪੜ੍ਹਨ ਨੂੰ ਮਿਲੀ ਹੈ। ਕੈਫੇ ਵਰਡ ਬਠਿੰਡਾ ਵਾਲਿਆਂ ਨੇ ਇਸ ਨੂੰ ਪ੍ਰਕਾਸ਼ਿਤ ਕੀਤਾ ਔਰ ਦੇਰ ਬਾਅਦ ਮੈਨੂੰ ਲੱਗਦਾ ਕਿ ਇਸ ਤਰੀਕੇ ਦੀ ਸ਼ਾਇਰੀ ਪੰਜਾਬੀ ਦੇ ਵਿੱਚ ਆਈ ਹੈ। ਮੈਂ ਇਹਦਾ ਸਵਾਗਤ ਕਰਦਾ। ਮੇਰਾ ਨਾਮ ਪਾਲੀ ਭੁਪਿੰਦਰ ਸਿੰਘ ਹੈ, ਮੈਂ ਪੰਜਾਬੀ ਨਾਟਕਕਾਰ ਹਾਂ, ਫਿਲਮਾਂ ਦੇ ਵਿੱਚ ਵੀ ਸਰਗਰਮ ਹਾਂ ਔਰ ਅੱਜ ਕੱਲ੍ਹ ਪੰਜਾਬ ਯੂਨੀਵਰਸਿਟੀ ਦੇ ਵਿੱਚ ਮੈਂ ਪੰਜਾਬੀ ਦਾ ਟੀਚਰ ਵੀ ਹਾਂ। ਦੇਖੋ, ਬਹੁਤੀ ਕਵਿਤਾ ਜਿਹੜੀ ਹੈ ਮੁਹੱਬਤ ਦੀ ਕਵਿਤਾ, ਜਿਹਦੀ ਕਿ ਪੰਜਾਬੀ 'ਚ ਵੱਡੀ ਘਾਟ ਹੈ। ਸ਼ਿਵ ਕੁਮਾਰ ਬਟਾਲਵੀ ਤੋਂ ਬਾਅਦ ਸਾਨੂੰ ਇਸ ਤਰੀਕੇ ਦੀ ਕਵਿਤਾ ਮਿਲੀ ਨਹੀਂ। ਸਾਨੂੰ ਇੱਦਾਂ ਲੱਗਦਾ ਕਿ ਜਿਵੇਂ ਪੰਜਾਬੀ ਦੀ ਬਹੁਤੀ ਕਵਿਤਾ ਜਿਹੜੀ ਹੈ ਉਹ ਪੰਜਾਬੀ ਦਾ ਸਾਹਿਤ ਸਾਰੇ ਦਾ ਸਾਰਾ ਜਾਂ ਉਹ ਕਿਸਾਨੀ ਸਮੱਸਿਆਵਾਂ ਨੂੰ ਦੁਆਲੇ ਫਸਿਆ ਹੋਇਆ, ਨਾਰੀ ਸਮੱਸਿਆਵਾਂ, ਨਾਰੀ ਸਰੋਕਾਰਾਂ ਬਾਰੇ ਗੱਲ ਹੋ ਜਾਂਦੀ ਹੈ, ਦਲਿਤਾਂ ਬਾਰੇ ਗੱਲ ਹੋ ਜਾਂਦੀ ਹੈ, ਲੇਕਿਨ ਔਰਤ ਮਰਦ ਦੇ ਰਿਸ਼ਤੇ ਜਿਹੜੇ ਨੇ ਉਹਦੇ ਬਾਰੇ ਗੱਲ ਬਹੁਤ ਘੱਟ ਹੋ ਰਹੀ ਹੈ। ਖਾਸ ਤੌਰ 'ਤੇ ਔਰਤ ਮਰਦ ਦੇ ਪਿਆਰ ਸੰਬੰਧ, ਉਹਨਾਂ ਦੀਆਂ ਕਾਮ ਗੁੰਝਲਾਂ, ਉਹਨਾਂ ਦੀਆਂ ਤ੍ਰਿਪਤੀਆਂ, ਖੁਆਇਸ਼ਾਂ, ਕਾਮਨਾਵਾਂ, ਇਹ ਸਾਰੀਆਂ ਚੀਜ਼ਾਂ ਪੰਜਾਬੀ ਸਾਹਿਤ 'ਚੋਂ ਬਹੁਤ ਵੱਡੇ ਪੱਧਰ 'ਤੇ ਮਿਸਿੰਗ ਹੈ। ਔਰ ਇਹ ਇੱਦਾਂ ਕਹੋ ਕਿ ਇੱਕ ਪੂਰਾ ਸੁਹਜਾਤਮਕ, ਪੂਰੇ ਦਾ ਪੂਰਾ ਐਸਥੈਟੀਕਲ ਇੱਕ ਫੈਕਟਰ ਹੈ ਜਿਹੜਾ ਕਿ ਪੰਜਾਬੀ ਸਾਹਿਤ ਵਿੱਚੋਂ ਗਾਇਬ ਹੈ। ਜੇ ਇਹ ਵੀ ਕਾਰਨ ਹੈ ਕਿ ਪੰਜਾਬੀ ਜਿਹੜਾ ਸਾਹਿਤ ਹੈ ਪਾਠਕ ਨਾਲੋਂ ਟੁੱਟਿਆ ਹੋਇਆ, ਪੰਜਾਬੀ ਦਾ ਪਾਠਕ ਪੰਜਾਬੀ ਸਾਹਿਤ ਨੂੰ ਪੜ੍ਹਦਾ ਨਹੀਂ। ਲੇਕਿਨ ਇਹ ਇਹੋ ਜਿਹੀ ਕਵਿਤਾ ਜਾਂ ਇਹ ਕਿਤਾਬ ਇੱਕ ਮੁੱਲਵਾਨ ਕਿਤਾਬ ਹੈ, ਇਸ ਮਾਮਲੇ ਦੇ ਵਿੱਚ ਇਹ ਜ਼ਰੂਰ ਕੰਮ ਕਰੇਗੀ, ਲੋਕ ਇਸ ਨੂੰ ਲਾਈਕ ਕਰਨਗੇ। ਮੈਂ ਬੇਸਿਕਲੀ ਨਾਟਕਕਾਰ ਹਾਂ, ਸੋ ਮੈਂ ਪੰਜਾਬੀ ਸਾਹਿਤ ਨਾਲ ਜੁੜ ਕੇ ਹੀ ਗੱਲ ਕਰ ਸਕਦਾ ਕਿ ਪੰਜਾਬੀ ਦਾ ਸਾਹਿਤ ਜਿਹੜਾ ਹੈ ਕਾਫੀ ਅਮੀਰ ਹੈ, ਸਾਡਾ ਵਿਰਸਾ ਬਹੁਤ ਤਾਕਤਵਰ ਹੈ। ਪਿਛਲੇ ਕੋਈ ਦਸ ਵੀਹ ਸਾਲਾਂ ਤੋਂ ਅਸੀਂ ਥੋੜ੍ਹਾ ਜਿਹਾ ਪਾਠਕ ਤੋਂ ਜਾਂ ਵੀਹ ਪੱਚੀ ਸਾਲਾਂ ਤੋਂ ਪਾਠਕ ਤੋਂ ਥੋੜ੍ਹਾ ਜਿਹਾ ਦੂਰ ਚਲੇ ਗਏ ਹਾਂ, ਬਹੁਤ ਜ਼ਿਆਦਾ ਵਿਦਵਾਨ ਬਣਨ ਦੇ ਚੱਕਰ ਦੇ ਵਿੱਚ, ਅਤੇ ਸਾਨੂੰ ਥੋੜ੍ਹਾ ਜਿਹਾ ਸਰਲ ਕਿਸਮ ਦਾ ਸਾਹਿਤ ਵੀ ਚਾਹੀਦਾ ਜਿਹੜਾ ਸੁਹਜਾਤਮਕ ਤੌਰ 'ਤੇ ਬਹੁਤ ਅਮੀਰ ਹੋਵੇ ਅਤੇ ਪਾਠਕਾਂ ਨੂੰ ਆਪਣੇ ਵੱਲ ਖਿੱਚ ਸਕੇ। ਇਹੀ ਕਿ ਮੇਰੀ ਬੇਨਤੀ ਹੈ ਪੰਜਾਬੀ ਪਾਠਕਾਂ ਨੂੰ, ਪੰਜਾਬੀ ਲੋਕਾਂ ਨੂੰ ਕਿ ਉਹ ਕਿਤਾਬਾਂ ਵੱਲ ਝੁਕੇ ਰਹਿਣ, ਕਿਤਾਬਾਂ ਪੜ੍ਹਦੇ ਰਹਿਣ। ਕਿਤਾਬਾਂ ਤੋਂ ਟੁੱਟ ਕੇ ਬੌਧਿਕ ਕੰਦਾ ਕੰਗਾਲੀ ਜਿਹੜੀ ਹੈਗੀ ਸਾਨੂੰ ਘੇਰ ਲੂਗੀ ਔਰ ਕਿਸੇ ਹੱਦ ਤੱਕ ਘੇਰ ਵੀ ਚੁੱਕੀ ਹੈ। ਸੋਸ਼ਲ ਮੀਡੀਆ ਉੱਪਰ ਅਸੀਂ ਪੰਜਾਬੀ ਆਪਣਾ ਬਹੁਤ ਜਲੂਸ ਕੱਢਦੇ ਹਾਂ, ਤਾਂ ਮੈਨੂੰ ਲੱਗਦਾ ਕਿ ਉਹਨਾਂ ਨੂੰ ਕਿਤਾਬਾਂ ਨਾਲ ਜੁੜੇ ਰਹਿਣਾ ਚਾਹੀਦਾ।